ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਜੱਲੋਕੇ ਪਿੰਡ ਦੇ ਵਿੱਚ ਬੈਠੇ ਹਾਂ ਤੇ ਸਤਨਾਮ ਸਿੰਘ ਵੀਰ ਜੀ ਦੇ ਘਰਾਂ ਘਰ ਦੇ ਹਾਲਾਤ ਮੈਂ ਵੀਡੀਓ ਦੇ ਵਿੱਚ ਜੋੜ ਕੇ ਵਿਖਾ ਦਿਆਂਗਾ। ਦੋ ਪਰਿਵਾਰ ਇਸ ਘਰ ਦੇ ਵਿੱਚ ਗੁਜ਼ਾਰਾ ਕਰਦੇ ਆ ਤੇ ਇਹਨਾਂ ਦੇ ਕੁਝ ਬੈਠਕਾਂ ਦੇ ਦੀਆਂ ਛੱਤਾਂ ਪਾਣੀ ਦੇ ਨਾਲ ਡਿੱਗ ਗਈਆਂ ਨੇ। ਇਹਦੇ ਤੋਂ ਪਹਿਲਾਂ ਅਸੀਂ ਇਹਨਾਂ ਦੇ ਖੇਤ ਗੇੜਾ ਮਾਰ ਕੇ ਆਏ ਸਾਂ। ਵੀਰ ਕੀ ਜੱਦੀ ਜ਼ਮੀਨ ਸੀਗੀ ਸੱਤ ਅੱਠ ਕਿੱਲੇ ਆਪਣੀ ਪੱਕੀ ਜ਼ਮੀਨ, ਦੋ ਹਜ਼ਾਰ ਤੇਈ ਚ ਕੁਝ ਜ਼ਮੀਨ ਦਰਿਆ ਦੇ ਵਿੱਚ ਆ ਗਈ ਸੀ ਤੇ ਹੁਣ ਇਸ ਵੇਲੇ ਸਿਰਫ ਚਾਰ ਤੋਂ ਲੈ ਕੇ ਪੰਜ ਕਨਾਲਾਂ ਹੀ ਜ਼ਮੀਨ ਦੀਆਂ ਬਚੀਆਂ ਨੇ, ਦੂਸਰੀ ਸਾਰੀ ਜ਼ਮੀਨ ਦਰਿਆ ਦੇ ਵਿੱਚ ਆ ਗਈ ਹੈ। ਬਜ਼ੁਰਗ ਬੈਠੇ ਆ ਸਾਡੇ ਨਾਲ। ਇਹ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਆ ਗਿਆ ਸੀ, ਇਹਨਾਂ ਦੇ ਉੱਤੇ ਪੰਜ ਛੇ ਲੱਖ ਦਾ ਖਰਚਾ ਆਇਆ। ਉਸ ਤੋਂ ਬਾਅਦ ਜਿਹੜੀ ਉਹ ਮਾਰ ਪਈ, ਉਹਦੇ ਨਾਲ ਪਰਿਵਾਰ ਦੀ ਹਾਲਤ ਜਿਹੜੀ ਆਰਥਿਕ ਹਾਲਤ ਬਹੁਤ ਖਰਾਬ ਹੋ ਗਈ ਸੀ। ਮੇਰੀ ਬੇਨਤੀ ਉਹ ਵੀਰਾਂ ਨੂੰ ਜਿਹੜੇ ਸਾਨੂੰ ਪਹਿਲਾਂ ਪੁੱਛਦੇ ਹੁੰਦੇ ਸੀ ਵੀ ਅਸੀਂ ਸੇਵਾ ਕੀ ਕਰਨੀ ਹੈ, ਅਸੀਂ ਉਹਨਾਂ ਨੂੰ ਰੋਕਦੇ ਹੁੰਦੇ ਸੀ। ਆਹ ਹੁਣ ਲੋੜ ਹੈ ਤੁਹਾਡੀ, ਚਾਹੇ ਉਹ ਬਾਹਰਲੇ ਵੀਰ ਹੋਣ ਚਾਹੇ ਇੱਥੋਂ ਵਾਲੇ ਜਿਹੜੇ ਪੁੱਛਦੇ ਸੀ ਅਸੀਂ ਸੇਵਾ ਕੀ ਲੈ ਕੇ ਆਈਏ। ਤੁਸੀਂ ਆਓ, ਇਹਨਾਂ ਪਰਿਵਾਰਾਂ ਦੀਆਂ ਬਾਹਾਂ ਫੜੀਏ ਆਪਾਂ, ਤਾਂ ਕਿ ਇਹ ਇਹਨਾਂ ਨੂੰ ਜਿਹੜੀ ਮਾਰ ਪਈ ਆ ਉਹਦੇ ਵਿੱਚ ਕੁਝ ਸਹਾਰਾ ਲੱਗ ਸਕੇ। ਵੀਰ ਜੀ, ਤੁਸੀਂ ਆਪਣਾ ਨੰਬਰ ਦੱਸ ਦਿਓ।
ਨੱਬੇ ਚਾਰ ਪੈਂਤੀ ਤੇਰਾਂ ਹਜ਼ਾਰ।
ਨੱਬੇ ਚਾਰ ਪੈਂਤੀ ਤੇਰਾਂ ਹਜ਼ਾਰ ਇਹਨਾਂ ਦਾ ਨੰਬਰ ਹੈ। ਇਹੀ ਨੰਬਰ ਇਹਨਾਂ ਦਾ ਗੂਗਲ ਪੇ ਤੇ ਚੱਲਦਾ ਹੈ। ਅ, ਕੀ ਅਕਾਊਂਟ ਹੋਲਡਰ ਕੌਣ ਹੈ ਜੀ?
ਕਵਲਜੀਤ ਕੌਰ।
ਕਮਲਜੀਤ ਕੌਰ ਅਕਾਊਂਟ ਹੋਲਡਰ ਹੈ। ਜੇ ਕਿਸੇ ਨੇ ਸੇਵਾ ਕਰਨੀ ਹੈ ਤਾਂ ਸਿੱਧੀ ਪਰਿਵਾਰ ਨੂੰ ਸੇਵਾ ਕਰ ਸਕਦਾ ਹੈ। ਉਹਦੇ ਤੋਂ ਪਹਿਲਾਂ ਫੋਨ ਤੇ ਗੱਲ ਕਰਕੇ ਕਨਫਰਮ ਜ਼ਰੂਰ ਕਰ ਲਿਆ ਜਾਏ, ਜਾਂ ਜਿਹੜਾ ਮੇਰਾ ਵੀਰ ਇੱਥੇ ਜਾ ਪਹੁੰਚ ਸਕਦਾ ਹੈ, ਉਹ ਪਹੁੰਚ ਕੇ ਇਹਨਾਂ ਦੀ ਮਦਦ ਕਰੇ। ਇਹਨਾਂ ਪਰਿਵਾਰਾਂ ਨੂੰ ਬਹੁਤ ਲੋੜ ਹੈ ਆਪਣੀ। ਹਜੇ ਸਿਰਫ ਅਸੀਂ ਬਹੁਤ ਥੋੜਾ ਸਰਵੇ ਕਰ ਚੁੱਕ ਕਰ ਪਾਏ ਆ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਜਿਹੜੇ ਘਰ ਦੇ ਵਿੱਚ ਜਾਈਦਾ ਉੱਥੇ ਹੀ ਹਾਲਤ ਵੇਖੀ ਨਹੀਂ ਜਾਂਦੀ ਹੈਗੀ। ਤੇ ਇਹਨਾਂ ਪਰਿਵਾਰਾਂ ਦੀ ਆ ਕੇ ਆਪਾਂ ਸਾਰ ਲਈਏ। ਜ਼ਮੀਨਾਂ ਪੱਧਰੀਆਂ ਵੀ ਕਰਨੀਆਂ ਨੇ, ਇਹਨਾਂ ਦੀਆਂ ਕਣਕਾਂ ਵੀ ਬੀਜਣੀਆਂ ਨੇ, ਪਰ ਹੋਰ ਵੀ ਜਿਹੜੇ ਇਹਨਾਂ ਦੇ ਘਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਉਹਦੀ ਵੀ ਜਿੰਨੀ ਕੁ ਭਰਵਾਈ ਭਰਪਾਈ ਕਰ ਸਕਦੇ ਨੇ ਸਾਡੇ ਵੀਰ, ਉਹ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।